ਪਿਆਰੇ ਦਰਸ਼ਕੋ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਮੈਂ ਬਲਵਿੰਦਰ ਸਿੰਘ ਸਿਪਰੇ ਤੇ Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਦੀ ਹਾਕਮ ਪਾਰਟੀ ਆਮ ਆਦਮੀ ਪਾਰਟੀ, ਇਸ ਨੇ ਅੱਜ ਹੀ ਆਪਣੇ ਜਥੇਬੰਦਕ ਢਾਂਚੇ ਵਿੱਚ ਇੱਕ ਵੱਡਾ ਫੇਰਬਦਲ ਕੀਤਾ ਹੈ ਤੇ ਸੁਨਾਮ ਤੋਂ ਜੋ ਵਿਧਾਇਕ ਹਨ ਔਰ ਕੈਬਨਿਟ ਮੰਤਰੀ ਵੀ ਹਨ ਅਮਨ ਅਰੋੜਾ ਜੀ, ਰਿਕਾਰਡ ਵੋਟਾਂ ਨਾਲ ਜਿੱਤੇ ਹੋਏ, ਉਹਨਾਂ ਨੂੰ ਆਮ ਆਦਮੀ ਪਾਰਟੀ ਪੰਜਾਬ ਦਾ ਨਵਾਂ ਸੂਬਾਈ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਉਹਨਾਂ ਦੇ ਨਾਲ ਹੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜੋ ਬਟਾਲਾ ਹਲਕੇ ਤੋਂ ਵਿਧਾਇਕ ਹਨ ਪਾਰਟੀ ਦੇ, ਉਹਨਾਂ ਨੂੰ ਵਰਕਿੰਗ ਪ੍ਰਧਾਨ ਬਣਾਇਆ ਗਿਆ ਹੈ, ਯਾਨੀ ਕਿ ਵਰਕਿੰਗ ਪ੍ਰੈਜ਼ੀਡੈਂਟ ਬਣਾਇਆ ਗਿਆ ਹੈ। ਤੇ ਇਹ ਅੱਜ ਤਾਜ਼ਾ ਜਿਹੜਾ ਪਾਰਟੀ ਦਾ ਫੈਸਲਾ ਹੈ। ਆਮ ਆਦਮੀ ਪਾਰਟੀ, ਜਿਵੇਂ ਅਸੀਂ ਜਾਣਦੇ ਹਾਂ, ਪੰਜਾਬ ਦੀ ਹਾਕਮ ਪਾਰਟੀ ਹੈ। ਇਸ ਤੋਂ ਇਲਾਵਾ ਦਿੱਲੀ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਪੰਜਾਬ ਵਿੱਚ ਭਗਵੰਤ ਸਿੰਘ ਮਾਨ ਜੀ ਔਰ ਦਿੱਲੀ ਵਿੱਚ ਪਾਰਟੀ ਦੇ ਬਾਨੀ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਹਨ। ਆਮ ਆਦਮੀ ਪਾਰਟੀ 2012 ਵਿੱਚ ਹੀ ਬਣੀ ਸੀ ਤੇ 12 ਸਾਲਾਂ ਵਿੱਚ ਹੀ, ਇਸ ਤੋਂ ਵੀ ਘੱਟ ਸਮੇਂ ਵਿੱਚ ਆਮ ਆਦਮੀ ਪਾਰਟੀ ਕੌਮੀ ਪਾਰਟੀ ਬਣ ਗਈ ਹੈ, ਦੇਸ਼ ਦੀ ਨੈਸ਼ਨਲ ਪਾਰਟੀ। ਦੇਸ਼ ਦੀਆਂ ਕੁੱਲ 6 ਨੈਸ਼ਨਲ ਪਾਰਟੀਆਂ ਹਨ, ਜਿਨ੍ਹਾਂ ਵਿੱਚੋਂ ਇੱਕ ਆਮ ਆਦਮੀ ਪਾਰਟੀ ਹੈ ਤੇ ਬਾਕੀ ਪਾਰਟੀਆਂ ਦੀ ਜਿਵੇਂ ਭਾਰਤੀ ਜਨਤਾ ਪਾਰਟੀ, ਕਾਂਗਰਸ, CPM ਤੇ ਬਹੁਜਨ ਸਮਾਜ ਪਾਰਟੀ, ਇਹ ਪੰਜ ਪਾਰਟੀਆਂ ਨੇ ਵੱਡੀਆਂ ਜਿਹਨਾਂ ਜਾਣਦੇ ਹਾਂ, ਆਪ, ਬਸਪਾ, ਭਾਜਪਾ, CPM ਤੇ ਕਾਂਗਰਸ। ਇਸ ਤੋਂ ਬਿਨਾਂ ਇੱਕ ਹੋਰ ਛੋਟੀ ਪਾਰਟੀ ਹੈ ਜੋ ਉੱਤਰ ਪੂਰਬੀ ਭਾਰਤ ਦੀ ਪੀ.ਏ. ਸੰਗਮਾ ਜੀ ਦੀ ਬਣਾਈ ਹੋਈ NPP, national people's party. ਇਹ ਦੋ ਦੇਸ਼ ਦੀਆਂ ਕੌਮੀ ਪਾਰਟੀਆਂ ਹਨ ਤੇ ਹੋਰ ਬਹੁਤ ਸਾਰੀਆਂ ਸੂਬਾਈ ਜੋ ਸਟੇਟ ਪਾਰਟੀਆਂ ਹਨ। ਤੇ ਬੜਾ ਛੇਤੀ ਆਮ ਆਦਮੀ ਪਾਰਟੀ ਨੇ ਤਰੱਕੀ ਕਰਕੇ ਇਹ ਜੋ ਆਪਣਾ ਇੱਕ ਰੁਤਬਾ ਹਾਸਲ ਕੀਤਾ ਹੈ। ਔਰ ਅੱਜ ਜੋ ਆਮ ਆਦਮੀ ਪਾਰਟੀ ਦਾ ਪੰਜਾਬ ਵਿੱਚ ਜਥੇਬੰਦਕ ਢਾਂਚੇ ਵਿੱਚ ਤਬਦੀਲੀ ਕੀਤੀ ਗਈ ਹੈ, ਇਸ ਦੀ ਚਰਚਾ ਵੀ, ਜਿਵੇਂ ਅਸੀਂ ਜਾਣਦੇ ਹਾਂ, ਪਿਛਲੇ ਕਾਫੀ ਦਿਨਾਂ ਤੋਂ ਚੱਲ ਰਹੀ ਸੀ। ਇਹ ਵੀ ਚਰਚਾ ਸੀ ਕਿ ਨਵਾਂ ਪ੍ਰਧਾਨ ਹਿੰਦੂ ਚਿਹਰਾ ਕੋਈ ਲਿਆਂਦਾ ਜਾਵੇਗਾ ਤੇ ਕਿਉਂਕਿ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਹੜੇ ਹੁਣ ਤੱਕ ਪਿਛਲੇ ਸਮੇਂ ਤੋਂ ਜਨਵਰੀ 2019 ਤੋਂ ਪਾਰਟੀ ਦੇ ਸੂਬਾਈ ਪ੍ਰਧਾਨ ਚੱਲੇ ਆ ਰਹੇ ਸਨ ਭਗਵੰਤ ਮਾਨ ਜੀ, ਤੇ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੀਆਂ ਜਿਹੜੀਆਂ ਮੁੱਖ ਮੰਤਰੀ ਦੇ ਤੌਰ ਤੇ ਜ਼ਿੰਮੇਵਾਰੀਆਂ ਰੁਝੇਵੇਂ ਹਨ, ਉਹਨਾਂ ਕਰਕੇ ਉਹਨਾਂ ਲਈ ਜਥੇਬੰਦਕ ਢਾਂਚੇ ਨੂੰ ਜਿਹੜਾ ਸੰਭਾਲਣਾ, ਉਸ ਤਰ੍ਹਾਂ ਧਿਆਨ ਦੇਣਾ ਉਹਨਾਂ ਲਈ ਸੰਭਵ ਨਹੀਂ ਹੋ ਰਿਹਾ। ਇਸ ਕਰਕੇ ਉਹ ਚਾਹੁੰਦੇ ਹਨ ਕਿ ਪ੍ਰਧਾਨ ਕੋਈ ਨਵਾਂ ਥਾਪਿਆ ਜਾਵੇ। ਹਾਲਾਂਕਿ ਪਹਿਲਾਂ ਹੀ ਪਾਰਟੀ ਨੇ ਪ੍ਰਿੰਸੀਪਲ ਬੁੱਧਰਾਮ ਜੀ ਨੂੰ ਵਰਕਿੰਗ ਪ੍ਰਧਾਨ ਲਾਇਆ ਹੋਇਆ ਸੀ ਭਗਵੰਤ ਮਾਨ ਹੋਰਾਂ ਨਾਲ, ਪਰ ਜਿਵੇਂ ਦੇਖਣ ਚ ਆਇਆ ਕਿ ਉਹ ਜ਼ਿਆਦਾ ਉਸ ਤਰ੍ਹਾਂ ਉਹਨਾਂ ਦੀ ਇੱਕ ਕਾਰਗੁਜ਼ਾਰੀ ਜ਼ਿਆਦਾ ਦਿਖਾਈ ਨਹੀਂ ਦਿੱਤੀ ਇਹ ਜਥੇਬੰਦੀ ਦੇ ਤੌਰ ਤੇ ਪਾਰਟੀ 'ਚ। ਤੇ ਜੋ ਵੀ ਇਹਦੇ 'ਚ ਕੀ ਮਾਮਲੇ ਸੀ, ਇਹ ਪਾਰਟੀ ਬਿਹਤਰ ਜਾਣਦੀ ਹੈ। ਤੇ ਇਸ ਤਰ੍ਹਾਂ ਪਾਰਟੀ ਨੇ ਹੁਣ ਫੇਰ ਬਦਲ ਕੀਤਾ ਹੈ। ਔਰ ਇਹ ਜਿਸ ਤਰ੍ਹਾਂ ਭਗਵੰਤ ਮਾਨ ਹੋਰਾਂ ਨੇ ਐਲਾਨ ਕੀਤਾ ਸੀ ਪਹਿਲਾਂ ਕਿ ਉਹ ਆਪਣਾ ਇਹ ਅਹੁਦਾ ਛੱਡਣਾ ਚਾਹੁੰਦੇ ਹਨ, ਹੈ ਨਾ, ਇਹ ਚਾਹੇ ਐਲਾਨ ਕੀਤਾ ਸੀ ਜਾਂ ਕਰਵਾਇਆ ਗਿਆ ਸੀ, ਕਈ ਗੱਲਾਂ ਸਿਆਸਤ 'ਚ ਬਹੁਤ ਕੁਝ ਚੱਲਦਾ, ਸਾਰੀਆਂ ਗੱਲਾਂ ਆਮ ਆਦਮੀ ਦੇ ਸਾਹਮਣੇ ਵੀ ਨਹੀਂ ਆਉਂਦੀਆਂ ਹਨ, ਚਾਹੇ ਉਹ ਆਮ ਆਦਮੀ ਪਾਰਟੀ ਬਾਰੇ ਹੀ ਕਿਉਂ ਨਾ ਹੋਣ, ਚਾਹੇ ਕਿਸੇ ਹੋਰ ਪਾਰਟੀ ਬਾਰੇ ਹੁਣ। ਇਹ ਕਦੇ ਆਮ ਆਦਮੀ ਦੇ ਅੱਗੇ ਇਸ ਤਰ੍ਹਾਂ ਦੇ ਜੇ ਅੰਦਰ ਖਾਤੇ ਸਿਆਸਤ 'ਚ ਗੱਲਾਂ ਚੱਲਦੀਆਂ ਹਨ, ਉਹ ਸਾਹਮਣੇ ਨਹੀਂ ਆਉਂਦੀਆਂ। ਤੇ ਉਹਨਾਂ ਨੇ ਐਲਾਨ ਕੀਤਾ ਸੀ ਤੇ ਹੁਣ ਜਦੋਂ ਪ੍ਰਧਾਨ ਬਦਲਿਆ ਗਿਆ ਹੈ, ਇਹ ਐਲਾਨ ਵੀ ਭਗਵੰਤ ਮਾਨ ਹੋਰਾਂ ਨੇ ਹੀ ਕੀਤਾ ਹੈ। ਉਹਨਾਂ ਨੇ ਆਪਣੇ ਅਧਿਕਾਰਤ ਵੈਰੀਫਾਈਡ ਜੋ ਐਕਸ ਦਾ ਅਕਾਊਂਟ ਹੈ ਉਹਨਾਂ ਦਾ, ਟਵਿੱਟਰ ਦਾ, ਉਸ ਤੇ ਇੱਕ ਟਵੀਟ ਪਾਈ ਹੈ ਉਹਨਾਂ ਨੇ ਤੇ ਉਹਨਾਂ ਨੇ ਉਸ 'ਚ ਐਲਾਨ ਕੀਤਾ। ਉਹਨਾਂ ਕੀ ਕਿਹਾ ਹੈ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦਾ। ਅੱਜ ਮੈਂ, ਇਹ ਭਗਵੰਤ ਮਾਨ ਜੀ ਦੇ ਜੋ ਟਵੀਟ ਦੇ ਸ਼ਬਦ ਹਨ, ਅੱਜ ਮੈਂ ਪਾਰਟੀ ਪ੍ਰਧਾਨ ਦੀ ਜ਼ਿੰਮੇਵਾਰੀ ਆਪਣੇ ਦੋ ਕਰੀਬੀ ਸਾਥੀਆਂ ਕੈਬਨਿਟ ਮੰਤਰੀ ਅਮਨ ਅਰੋੜਾ, ਮਾਫੀ ਚਾਹਾਂਗਾ, ਅਮਨ ਅਰੋੜਾ ਅਤੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਸੌਂਪ ਦਿੱਤੀ ਹੈ। ਪਾਰਟੀ ਨੇ ਫੈਸਲਾ ਕੀਤਾ ਹੈ ਕਿ ਅਮਨ ਅਰੋੜਾ ਪਾਰਟੀ ਪ੍ਰਧਾਨ ਤੇ ਸ਼ੈਰੀ ਕਲਸੀ ਵਰਕਿੰਗ ਪ੍ਰੈਜ਼ੀਡੈਂਟ ਦੇ ਤੌਰ ਤੇ ਕੰਮ ਕਰਨਗੇ। ਮੈਨੂੰ ਆਪਣੇ ਦੋਵੇਂ ਸਾਥੀਆਂ ਤੇ ਪੂਰਾ ਭਰੋਸਾ ਹੈ ਕਿ ਉਹ ਆਉਣ ਵਾਲੇ ਸਮੇਂ 'ਚ ਪਾਰਟੀ ਅਤੇ ਸੰਗਠਨ ਨੂੰ ਪੰਜਾਬ 'ਚ ਹੋਰ ਮਜ਼ਬੂਤ ਕਰਨਗੇ ਅਤੇ ਨਵੀਆਂ ਬੁਲੰਦੀਆਂ ਉੱਤੇ ਲੈ ਕੇ ਜਾਣਗੇ। ਇਹ ਉਹਨਾਂ ਨੇ ਪੰਜਾਬੀ ਤੇ ਹਿੰਦੀ ਵਿੱਚ ਟਵੀਟ ਕੀਤੀ ਹੈ। ਤੇ ਫੈਸਲਾ ਇਹ ਜਿਹੜਾ ਹੋਇਆ, ਇਹ ਆਮ ਆਦਮੀ ਪਾਰਟੀ ਦੀ ਜਿਹੜੀ ਸੰਸਦੀ ਮਾਮਲਿਆਂ ਬਾਰੇ ਕਮੇਟੀ ਹੈ, ਉਸ ਦੀ ਦਿੱਲੀ ਵਿੱਚ ਅੱਜ ਮੀਟਿੰਗ ਹੋਈ ਹੈ ਅਰਵਿੰਦ ਕੇਜਰੀਵਾਲ ਦੀ ਅਗਵਾਈ ਹੇਠ, ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਤੇ ਜਿਸ ਨੂੰ ਐਲਾਨ ਭਗਵੰਤ ਮਾਨ ਜੀ ਨੇ ਕੀਤਾ। ਭਗਵੰਤ ਮਾਨ ਹੋਰੀ ਜਿਵੇਂ ਦੱਸਿਆ 2019 ਤੋਂ ਜਨਵਰੀ ਤੋਂ ਪੰਜਾਬ ਦੀ ਜਿਹੜੀ ਪਾਰਟੀ ਦੀ ਸੂਬਾਈ ਜਥੇਬੰਦੀ ਹੈ, ਇਕਾਈ ਹੈ, ਉਹਦੇ ਪ੍ਰਧਾਨ ਚਲੇ ਆਏ ਸਨ। ਜੇ ਅਸੀਂ ਅਤੀਤ ਤੇ ਨਿਗਾਹ ਮਾਰੀਏ, ਅਗਸਤ 2021, 2012 ਵਿੱਚ, ਮਾਫੀ ਚਾਹੂੰਗਾ, ਅਗਸਤ 2014 ਵਿੱਚ ਸੁੱਚਾ ਸਿੰਘ ਛੁੱਟੇਪੁਰ, ਉਹਨਾਂ ਨੂੰ ਪਹਿਲਾ ਪ੍ਰਧਾਨ ਪੰਜਾਬ ਇਕਾਈ ਦਾ ਜਾਂ ਕਨਵੀਨਰ ਜੋ ਵੀ ਪਾਰਟੀ ਕਹਿੰਦੀ ਹੈ, ਉਹ ਥਾਪਿਆ ਗਿਆ ਸੀ। ਤੇ ਫਿਰ ਸਤੰਬਰ 2016 ਵਿੱਚ ਗੁਰਪ੍ਰੀਤ ਸਿੰਘ ਘੁੱਗੀ ਜਾਂ ਗੁਰਪ੍ਰੀਤ ਸਿੰਘ ਵੜੈਚ ਹੋਰੀ, ਜੋ ਨਾਮੀ ਕਲਾਕਾਰ ਵੀ ਹਨ, ਉਹ ਪ੍ਰਧਾਨ ਬਣਾਏ ਗਏ, ਪਰ ਉਹ ਸਾਲ ਵੀ ਪ੍ਰਧਾਨ ਨਹੀਂ ਰਹੇ, ਉਹਨਾਂ ਦਾ ਸ਼ਾਇਦ ਸਿਆਸਤ ਤੋਂ ਮੋਹ ਭੰਗ ਹੋ ਗਿਆ। ਫਿਰ ਮਈ 2018 ਵਿੱਚ ਭਗਵੰਤ ਮਾਨ ਹੋਰਾਂ ਨੇ ਜ਼ਿੰਮੇਵਾਰੀ ਸੰਭਾਲੀ। ਇਸ ਦੌਰਾਨ ਵਿੱਚ ਨੂੰ ਬਲਬੀਰ ਸਿੰਘ ਹੋਰੀ ਕਾਰਜਕਾਰੀ ਪ੍ਰਧਾਨ ਥੋੜ੍ਹੀ ਦੇਰ ਲਈ ਰਹੇ ਤੇ ਜਨਵਰੀ 2019 ਤੋਂ ਦੁਬਾਰਾ ਭਗਵੰਤ ਮਾਨ ਹੀ ਪ੍ਰਧਾਨ ਚਲੇ ਆ ਰਹੇ ਹਨ। ਤੇ ਜਿਵੇਂ ਜੇ ਅਸੀਂ ਪਿਛਲੇ ਪ੍ਰਧਾਨਾਂ ਦੀ ਗੱਲ ਕਰੀਏ, ਸੁੱਚਾ ਸਿੰਘ ਛੋਟੇਪੁਰ ਹੋਰੀ, ਜਿਵੇਂ ਉਹਨਾਂ ਨੂੰ ਪਾਰਟੀ ਨੇ ਕੱਢਿਆ, ਉਹਨਾਂ ਤੇ ਇਲਜ਼ਾਮ ਲੱਗੇ, ਉਹ ਤਕਰੀਬਨ ਜਾਣਦੇ ਹਨ, ਸਾਰੇ ਪੰਜਾਬੀ ਜਾਣਦੇ ਹਨ, ਦਰਸ਼ਕ ਜਾਣਦੇ ਹਨ। ਉਹਨਾਂ ਤੇ ਕੋਈ ਪੈਸੇ ਲੈਣ ਦੇ ਇਲਜ਼ਾਮ ਲਾਏ ਗਏ, ਹਾਲਾਂਕਿ ਇਸ ਦਾ ਕੋਈ ਸਬੂਤ ਸਾਹਮਣੇ ਨਹੀਂ ਆਇਆ। ਚਲੋ, ਪਾਰਟੀ ਦਾ ਆਪਣਾ ਮਾਮਲਾ ਸੀ, ਉਹਨਾਂ ਨੂੰ ਕੱਢਿਆ ਗਿਆ ਤੇ ਉਸ ਤੋਂ ਬਾਅਦ ਗੁਰਪ੍ਰੀਤ ਘੁੱਗੀ ਹੋਰੀ, ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਤੇ ਉਹਨਾਂ ਨੇ ਐਲਾਨ ਕੀਤਾ ਕਿ ਹੁਣ ਮੇਰਾ ਨਾਂ ਜੋ ਗੁਰਪ੍ਰੀਤ ਸਿੰਘ ਵੜੈਚ ਹੈ। ਪਰ ਉਹਨਾਂ ਦੀ ਅਸਲ ਵਿੱਚ ਜੋ ਸਿਆਸੀ ਪਾਰੀ ਹੈ, ਉਹਦੀ ਜੋ ਉਡਾਰੀ ਹੈ, ਬਹੁਤੀ ਲੰਬੀ ਨਹੀਂ ਹੋ ਸੀ। ਸਾਲ ਤੋਂ ਪਹਿਲਾਂ ਹੀ ਉਹਨਾਂ ਨੇ ਛੱਡ ਤਿਆ। ਉਹਨਾਂ ਦਾ ਮੋਹ ਭੰਗ ਹੋ ਗਿਆ ਇੱਕ ਤਰ੍ਹਾਂ, ਸਿਆਸਤ ਹੀ ਉਹਨਾਂ ਨੇ ਛੱਡ ਦਿੱਤੀ ਤੇ ਦੁਬਾਰੇ ਆਪਣੀ ਕਲਾਕਾਰੀ ਵੱਲ ਪਰਤ ਗਏ ਔਰ ਬਹੁਤ ਵਧੀਆ ਕਲਾਕਾਰ ਨੇ, ਬੜੇ ਸਤਿਕਾਰਤ ਕਲਾਕਾਰ ਹਨ ਪੰਜਾਬ ਦੇ। ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਦਰਦ ਰੱਖਣ ਵਾਲੇ ਗੁਰਪ੍ਰੀਤ ਘੁੱਗੀ ਹੋਰੀ ਵੀ ਔਰ ਭਗਵੰਤ ਮਾਨ ਜੀ ਵੀ, ਉਹਨਾਂ ਨੇ ਵੀ ਬੜੀਆਂ ਆਪਣੀਆਂ ਬੁਲੰਦੀਆਂ ਛੂਹੀਆਂ, ਬੜੀਆਂ ਮਿਸਾਲਾਂ ਕਾਇਮ ਕੀਤੀਆਂ ਹਨ ਕਲਾਕਾਰੀ ਦੇ ਖੇਤਰ ਵਿੱਚ, ਗਾਇਕੀ ਔਰ ਕਮੇਡੀ ਦੇ ਖੇਤਰ ਵਿੱਚ, ਮਤਲਬ ਉਹਨਾਂ ਨੇ ਬੜਾ ਨਾਮ ਬਣਾਇਆ ਹੈ। ਤੇ ਬਾਅਦ ਵਿੱਚ ਉਹਨਾਂ ਦੀ ਅਗਵਾਈ ਵਿੱਚ ਜਦੋਂ ਫਰਵਰੀ 2022 ਵਿੱਚ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਤਾਂ ਆਮ ਆਦਮੀ ਪਾਰਟੀ ਭਾਰੀ ਬਹੁਮਤ ਨਾਲ 117 ਹਲਕਿਆਂ ਚੋਂ 92 ਵਿਧਾਇਕ ਜਿੱਤੇ ਔਰ ਇਹ ਬੜੇ ਭਾਰੀ ਵਿਸ਼ਾਲ ਬਹੁਮਤ ਨਾਲ ਜੋ ਸਰਕਾਰ ਬਣੀ ਔਰ ਮਾਰਚ 2022 ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਵਿੱਚ ਸਰਕਾਰ ਕਾਇਮ ਕੀਤੀ। ਭਗਵੰਤ ਮਾਨ ਹੋਰੀ ਮੁੱਖ ਮੰਤਰੀ ਬਣੇ ਤੇ 2.5 ਸਾਲ ਤੋਂ ਉੱਪਰ ਸਮਾਂ ਹੋ ਚੁੱਕਿਆ ਸਰਕਾਰ ਬਣੀ ਨੂੰ। ਪਰ ਇਸ ਤਰ੍ਹਾਂ ਲੋਕ ਕਹਿੰਦੇ ਹਨ ਕਿ ਜਿਸ ਤਰ੍ਹਾਂ ਦੀਆਂ ਉਮੀਦਾਂ ਸਨ ਆਮ ਆਦਮੀ ਪਾਰਟੀ ਤੋਂ, ਉਹ ਲੋਕਾਂ ਦੀਆਂ ਪੂਰੀਆਂ ਨਹੀਂ ਹੋਈਆਂ। ਇਸ ਦੌਰਾਨ ਪਾਰਟੀ ਨੇ ਆਪਣੇ ਵਾਅਦੇ ਕੀਤੇ, ਉਹ ਕਾਫੀ ਵਾਅਦੇ ਨਿਭਾਏ ਵੀ, ਬੜੇ ਮਿਸਾਲੀ ਕੰਮ ਕਾਇਮ ਕੀਤੇ ਹਨ, ਜਿਵੇਂ ਆਮ ਲੋਕਾਂ ਲਈ ਕਿ ਬਿਜਲੀ ਵਾਲਾ ਜੋ 600 ਯੂਨਿਟ 2 ਮਹੀਨੇ ਦੇ ਮਾਫ ਹਨ, ਉਹ ਇਸ ਤਰ੍ਹਾਂ ਦੇ ਹੋਰ ਕਈ ਫੈਸਲੇ ਪਾਰਟੀ ਨੇ ਵਧੀਆ ਕੀਤੇ ਹਨ। ਇੱਕ ਬੜਾ ਅੱਛਾ ਫੈਸਲਾ ਜੋ ਸੜਕ ਸੁਰੱਖਿਆ ਫੋਰਸ ਬਣਾਈ ਹੈ, ਜਿਸ ਦੇ ਨਾਲ, ਕਿਉਂਕਿ ਪੰਜਾਬ 'ਚ ਬੜੀ ਵੱਡੀ ਉੱਭਰੀ ਸਮੱਸਿਆ ਹੈ ਐਕਸੀਡੈਂਟਸ ਦੀ, ਸੜਕ ਹਾਦਸਿਆਂ ਦੀ, ਕਿਉਂਕਿ ਸਾਡੇ ਕੋਲ ਇੱਕ ਟਿਕਾਈ, ਇੱਕ ਸ਼ਾਂਤੀ ਜਿਹੜੀ ਉਹ ਜਾਂਦੀ ਰਹੀ ਹੈ। ਬੜੀ ਕਾਹਲੀ 'ਚ, ਭੱਜ ਦੌੜ 'ਚ ਅਸੀਂ ਹਮੇਸ਼ਾ ਚੱਲਦੇ ਹਨ, ਟੈਨਸ਼ਨਾਂ 'ਚ ਚੱਲਦੇ ਹਾਂ ਤੇ ਪੰਜਾਬ 'ਚ ਬੜੀਆਂ ਜਾਨਾਂ ਜਾ ਰਹੀਆਂ ਸਨ ਸੜਕ ਹਾਦਸਿਆਂ ਵਿੱਚ। ਤੇ ਉਹ ਇਸ ਤਰ੍ਹਾਂ ਦੇ ਕਈ ਕੰਮ ਪਾਰਟੀ ਨੇ ਕੀਤੇ ਹਨ। ਪਰ ਤਾਂ ਵੀ ਲੋਕਾਂ ਨੂੰ ਲੱਗਦਾ ਕਿ ਜਿਹੜਾ ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਲੋਕਾਂ ਦੀਆਂ ਆਸਾਂ ਉਮੀਦਾਂ ਨੂੰ ਇੱਕ ਬਹੁਤ ਜ਼ਿਆਦਾ ਉਭਾਰਿਆ ਸੀ, ਉਹ ਜਿਹੜਾ ਉਭਾਰ ਸੀ, ਇੱਕ ਗੁਬਾਰਾ, ਇੱਕ ਭੁਕਾਨਾ ਸੀਗਾ ਜਿਹੜਾ, ਉਹ ਬੁਲਬੁਲਾ, ਉਹ ਇੱਕ ਤਰ੍ਹਾਂ ਬੁਲਬੁਲਾ ਹੀ ਸਾਬਤ ਹੋਇਆ ਤੇ ਫਟ ਗਿਆ ਤੇ ਲੋਕਾਂ ਦੀਆਂ ਆਸਾਂ ਉਮੀਦਾਂ ਟੁੱਟ ਗਈਆਂ। ਜਿਸ ਦਾ ਜਿਹੜੀ ਮਿਸਾਲ ਹੈ, ਇਹ ਹਾਲੀਆ ਜੋ ਲੋਕ ਸਭਾ ਚੋਣਾਂ ਜੂਨ ਵਿੱਚ ਹੋਈਆਂ, ਉਹ ਸਾਹਮਣੇ ਹੈ ਕਿ 13 ਵਿੱਚੋਂ ਸਿਰਫ 3 ਸੀਟਾਂ ਹੀ ਆਮ ਆਦਮੀ ਪਾਰਟੀ ਉਹਨਾਂ ਵਿੱਚ ਜਿੱਤ ਸਕੀ ਹੈ ਔਰ ਕਾਂਗਰਸ ਨੇ ਬਹੁਗਿਣਤੀ ਜੋ 8 ਸੀਟਾਂ ਜਿੱਤੀਆਂ ਹਨ। ਤੇ ਇਸ ਤਰ੍ਹਾਂ ਇਹਨਾਂ ਤੋਂ ਜਾਪਦਾ ਕਿ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਉਸ ਤਰ੍ਹਾਂ ਨਹੀਂ ਰਿਹਾ। ਭਗਵੰਤ ਮਾਨ ਜੀ, ਜਿਵੇਂ ਅਸੀਂ ਜਾਣਦੇ ਹਾਂ ਕਿ ਉਹ ਗਾਇਕੀ ਦੀ ਕਲਾਕਾਰੀ, ਕਮੇਡੀ ਕਲਾਕਾਰੀ ਤੇ ਨਾਲ ਸਿਆਸੀ ਕਲਾਕਾਰੀ ਵਿੱਚ ਵੀ ਬੜੀ ਮੁਹਾਰਤ ਉਹਨਾਂ ਦੀ ਹੈ ਔਰ ਬੜੀ ਦਿਖਾਈ ਹੈ ਉਹਨਾਂ ਨੇ ਬਾਕੀ ਵਿਰੋਧੀਆਂ ਉੱਤੇ। ਪਿਛਲੇ ਸਮੇਂ 'ਚ ਜਦੋਂ ਉਹ MP ਸਨ, ਸੰਸਦ ਮੈਂਬਰ ਸਨ ਸੰਗਰੂਰ ਤੋਂ, ਉਹਨਾਂ ਨੇ ਕਈ ਤਰ੍ਹਾਂ ਦੀਆਂ ਤੰਜ਼ਾਂ, ਕਈ ਤਰ੍ਹਾਂ ਦੇ ਕਟਾਕਸ਼ ਕਰ ਕਰਕੇ ਲੋਕਾਂ ਨੂੰ ਆਪਣੇ ਨਾਲ ਜੋੜਿਆ ਕਿ ਭਾਈ ਇਹ ਤਾਂ ਐਨੇ ਸਿਕਿਉਰਿਟੀ ਗਾਰਡ ਲੈ ਕੇ ਚੱਲਦੇ ਹਨ, ਇਹਨਾਂ ਦੀਆਂ ਔਰਤਾਂ ਦੇ ਦੇਖੋ ਐਨੇ ਐਨੇ ਗਹਿਣੇ ਲੱਦੇ ਹੁੰਦੇ ਗਹਿਣੇ ਨਾਲ, ਹੈ ਨਾ, ਇਸ ਤਰ੍ਹਾਂ ਦਾ। ਪਰ ਉਹ ਸਾਰੀਆਂ ਚੀਜ਼ਾਂ ਜੋ ਇੱਕ ਉਹਨਾਂ ਨੇ ਬਣਾਇਆ ਸੀ, ਉਹ ਬਾਅਦ ਵਿੱਚ ਇਹ ਦੇਖਣ 'ਚ ਆਇਆ, ਲੋਕਾਂ ਨੇ ਦੇਖਿਆ ਕਿ ਆਮ ਆਦਮੀ ਪਾਰਟੀ ਉਹੀ ਕੁਛ ਜਿਨ੍ਹਾਂ ਦਾ ਭਗਵੰਤ ਮਾਨ ਜੀ ਆਮ ਆਦਮੀ ਪਾਰਟੀ ਵਿਰੋਧ ਕਰਦੇ ਸੀ, ਚਾਹੇ ਦਿੱਲੀ ਵਿੱਚ ਵੀ ਦੇਖ ਲਈਏ ਅਸੀਂ ਕੇਜਰੀਵਾਲ ਜੀ ਦੇ, ਤੇ ਉਹੀ ਕੁਛ ਬਾਅਦ ਵਿੱਚ ਆਪ ਕਰਦੀ। ਸਭ ਤਰ੍ਹਾਂ ਦਾ ਇੱਕ ਜੋ ਸਿਆਸਤ ਦੀਆਂ ਜੋ ਚਲਾਕੀਆਂ ਹੁੰਦੀਆਂ ਹਨ ਜਾਂ ਜੋ ਨਿੱਜੀ ਸਹੂਲਤਾਂ ਵਾਲੇ ਮਾਮਲੇ ਜਾਂ ਆਪਣਾ ਇੱਕ ਟੌਰ ਵਾਲੀ ਜ਼ਿੰਦਗੀ ਜਿਹੜੀ ਇੱਕ ਉਹ VIP culture ਵਾਲਾ ਜਿਹਦਾ ਵਿਰੋਧ ਕਰਦੇ ਸਨ, ਉਹ ਸਾਰਾ ਕਰਦੇ ਖੁਦ ਦਿਖਾਈ ਦਿੱਤੇ ਤੇ ਲੋਕਾਂ ਨੂੰ ਕਹਿੰਦੇ ਸਨ ਕਿ ਮੁਰਗੀਖਾਨਾ ਖੋਲ੍ਹੋ ਜੇ ਤੁਹਾਨੂੰ ਲੋਕਾਂ ਤੋਂ ਡਰ ਲੱਗਦਾ। ਪਰ ਆਪ ਅੱਜ ਉਹੀ ਹਾਲਤ ਹੈ। ਭਗਵੰਤ ਮਾਨ ਜੀ, ਚਾਹੇ ਉਹਨਾਂ ਦਾ ਪਰਿਵਾਰਕ ਮੈਂਬਰ, ਉਹ ਸਾਰਾ ਉਸ ਤਰ੍ਹਾਂ ਹੀ ਦਿਖਾਈ ਦਿੰਦਾ ਹੈ, ਉਸ ਤਰ੍ਹਾਂ ਹੀ ਸਿਕਿਉਰਿਟੀ, ਸੁਰੱਖਿਆ, ਸਾਰਾ ਕੁਛ। ਤੇ ਅੱਜ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੁਛ ਵੀ ਛੁਪਿਆ ਨਹੀਂ ਰਹਿੰਦਾ, ਪਬਲਿਕ ਸਭ ਜਾਣਦੀ ਹੈ, ਅਸੀਂ ਜਾਣਦੇ ਹਾਂ, ਤੇ ਸਾਰਾ ਕੁਛ ਲੋਕਾਂ ਨੇ ਦੇਖਿਆ। ਤੇ ਇਹ ਸਾਰੀਆਂ ਚੀਜ਼ਾਂ ਜਿਵੇਂ ਹੁਣ ਲੋਕ ਸਭਾ ਚੋਣਾਂ ਵਿੱਚ ਸਾਹਮਣੇ ਆਈਆਂ ਕਿ ਪਾਰਟੀ ਦੇ ਵੋਟ ਬੈਂਕ ਨੂੰ ਭਾਰੀ ਖੋਰਾ ਲੱਗਿਆ, ਉਹਨਾਂ ਸਾਰਿਆਂ ਨੂੰ ਦੇਖਦੇ ਹੋਏ ਸ਼ਾਇਦ ਪਾਰਟੀ ਨੇ ਫੈਸਲਾ ਕੀਤਾ ਕਿ ਜਥੇਬੰਦੀ ਵੱਲ ਧਿਆਨ ਦਿੱਤਾ ਜਾਵੇ ਤੇ ਇੱਕ ਜੋ ਮੁੱਖ ਮੰਤਰੀ ਤੋਂ ਬਿਨਾਂ ਇੱਕ ਜਿਹੜਾ ਕੋਈ ਵੀ ਆਗੂ ਵਧੀਆ ਢੰਗ ਨਾਲ ਇਹ ਜ਼ਿੰਮੇਵਾਰੀ ਸੰਭਾਲ ਸਕੇ, ਉਸ ਨੂੰ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਜਾਵੇ। ਤੇ ਉਹਨਾਂ ਨੇ ਨਾਲ ਹੀ ਹਿੰਦੂ ਚਿਹਰਾ ਦੇ ਤੌਰ ਤੇ ਉਹਨਾਂ ਨੂੰ ਲਿਆਂਦਾ ਔਰ ਬੜੇ ਸੀਨੀਅਰ ਜੋ ਵਿਧਾਇਕ ਹਨ, ਪਹਿਲਾਂ ਵੀ ਜਿੱਤਦੇ ਰਹੇ ਹਨ ਔਰ ਉਹਨਾਂ ਦੇ ਪਿਤਾ ਜੀ ਵੀ ਭਗਵਾਨ ਦਾਸ ਅਰੋੜਾ ਜੀ, ਉਹਨਾਂ ਨੇ ਲੰਬਾ ਸਮਾਂ ਕਾਂਗਰਸ ਵੀ ਰਹਿ ਕੇ ਸਿਆਸਤ ਕੀਤੀ ਹੈ। ਤੇ ਇਸੇ ਤਰ੍ਹਾਂ ਅਮਨ ਅਰੋੜਾ ਜੀ ਦਾ ਬੜਾ ਤਜਰਬਾ ਹੈ ਉਹਨਾਂ ਦਾ। ਕਹਿੰਦੇ ਹਨ ਕਿ ਲੋਕਾਂ ਦੀ ਨਬਜ਼ ਫੜਨੀ, ਲੋਕਾਂ ਨੂੰ ਨਾਲ ਲੈ ਕੇ ਚੱਲਣਾ ਉਹ ਜਾਣਦੇ ਹਨ ਤੇ ਨਾਲ ਹੀ ਇੱਕ ਹਿੰਦੂ ਚਿਹਰਾ ਵੀ ਹਨ। ਤੇ ਇਹ ਪਾਰਟੀ ਲਈ ਇੱਕ ਬੜਾ ਜ਼ਰੂਰੀ ਸੀਗਾ, ਕਿਉਂਕਿ ਪਿਛਲੇ ਲੋਕ ਸਭਾ ਚੋਣਾਂ 'ਚ ਜਿਵੇਂ ਦੇਖਣ ਆਇਆ ਕਿ 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਜੋ ਸ਼ਹਿਰੀ ਹਿੰਦੂ ਵੋਟ ਸੀ 42%, 42 ਫੀਸਦੀ, 42.06 ਫੀਸਦੀ ਵੋਟ ਹੈ ਜੋ ਉਹ ਆਮ ਆਦਮੀ ਪਾਰਟੀ ਨੂੰ ਮਿਲੀ ਸੀ। ਪਰ ਹੁਣ ਜੋ 2.5 ਸਾਲ ਬਾਅਦ ਚੋਣਾਂ ਹੋਈਆਂ ਉਹਦੇ ਵਿੱਚ ਲੋਕ ਸਭਾ ਦੀਆਂ, ਉਹਦੇ ਵਿੱਚ ਪਾਰਟੀ ਦਾ ਇਹ ਜੋ ਖੋਰਾ ਲੱਗ ਗਿਆ ਇਸ ਵੋਟ ਬੈਂਕ ਨੂੰ, ਤੇ ਉਹ ਸਿਰਫ 26.06% ਵੋਟਾਂ ਹੀ ਹਿੰਦੂ ਜੋ ਭਾਈਚਾਰੇ ਦੀਆਂ ਮਿਲੀਆਂ, 16% ਵੋਟ ਦੀ ਗਿਰਾਵਟ ਆਈ ਹੈ। ਹਾਲਾਂਕਿ ਅਰਵਿੰਦ ਕੇਜਰੀਵਾਲ ਹੋਰੀਂ ਖੁਦ ਆਪਣੇ ਆਪ ਨੂੰ ਇੱਕ ਜਨਸੰਘ ਦੇ ਆਪਣੇ ਦੀ ਜਿਹੜੀ ਵਿਰਾਸਤ ਆ ਉਹ 'ਤੇ ਮਾਣ ਕਰਦੇ ਹਨ। ਉਹ ਕਹਿੰਦੇ ਹਨ ਕਿ ਉਹਨਾਂ ਦੇ ਬਜ਼ੁਰਗ ਜਨਸੰਘ ਵੀ ਸਨ, RSS ਨਾਲ ਜੁੜੇ ਹੋਏ ਸਨ। ਤੇ ਪਾਰਟੀ ਦੇ ਪਿਛਲੇ ਸਮੇਂ 'ਚ ਅਸੀਂ ਦਿੱਲੀ ਤੇ ਪੰਜਾਬ 'ਚ ਫੈਸਲੇ ਵੀ ਦੇਖੀਏ, ਉਹ ਇੱਕ ਹਿੰਦੂ ਪੱਖੀ ਝੁਕਾਅ ਵਾਲੇ ਅਸੀਂ ਦੇਖ ਸਕਦੇ ਹਾਂ, ਜਿਹਨੂੰ ਸੈਂਟਰ ਰਾਈਟ ਵਿੰਗ ਵਾਲਾ ਝੁਕਾਅ ਅਸੀਂ ਕਹਿ ਸਕਦੇ ਹਾਂ। ਭਾਵੇਂ ਐਲਾਨੀਆ ਤੌਰ 'ਤੇ ਪਾਰਟੀ ਦਾ ਇਸ ਤਰ੍ਹਾਂ ਦਾ ਕੋਈ ਗੱਲ ਨਹੀਂ ਹੈ, ਪਰ ਅਸੀਂ ਦੇਖਣ ਆਇਆ ਖਾਸ ਕਰ ਪੰਜਾਬ 'ਚ ਦੇਖੀਏ ਕਿ ਪਾਕਿਸਤਾਨ ਦੇ ਮਾਮਲੇ 'ਚ, ਲਹਿੰਦੇ ਪੰਜਾਬ ਦੇ ਮਾਮਲੇ 'ਚ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕਈ ਗੱਲਾਂ 'ਚ ਬੜਾ ਸਖਤ ਸਟੈਂਡ ਰਿਹਾ ਹੈ, ਜਿਨ੍ਹਾਂ ਵਿੱਚ ਹਾਲੀਆ ਤੌਰ 'ਤੇ ਜੇ ਦੇਖੀਏ ਮਰੀਅਮ ਨਵਾਜ਼ ਹੋਰਾਂ ਨੇ ਜਿਵੇਂ ਉੱਥੇ ਲਾਹੌਰ ਵਿੱਚ ਜੋ ਪ੍ਰਦੂਸ਼ਣ ਦੀ ਬਹੁਤ ਭਾਰੀ ਸਮੱਸਿਆ, ਉਸ ਬਾਰੇ ਚੜ੍ਹਦੇ ਪੰਜਾਬ ਤੇ ਸਾਡੇ ਵਾਲੇ ਪਾਸੇ ਵਾਲੇ ਪੰਜਾਬ 'ਤੇ ਇਲਜ਼ਾਮ ਲਾਏ ਸੀ ਕਿ ਇੱਧਰੋਂ ਜੋ ਪ੍ਰਦੂਸ਼ਣ ਆ ਰਿਹਾ ਹੈ, ਤੇ ਉਸ ਦਾ ਬੜਾ ਠੋਕਵਾਂ ਪਰ ਥੋੜ੍ਹਾ ਜਿਹਾ ਤਲਖ ਜਵਾਬ ਭਗਵੰਤ ਮਾਨ ਹੋਰਾਂ ਨੇ ਦਿੱਤਾ ਸੀ ਬੋਲਦੇ ਹੋਏ। ਤੇ ਇਹ ਸਾਰੀਆਂ ਚੀਜ਼ਾਂ ਤੋਂ ਇਹ ਕਿ ਪਾਰਟੀ ਥੋੜ੍ਹਾ ਜਿਹਾ ਝੁਕਾਅ ਸੱਜੇ ਪੱਖੀ ਲੈਫਟ ਰਾਈਟ ਲੈਫਟ ਵੱਲ ਰੱਖਦੀ ਹੈ ਤੇ ਉਹ ਚੀਜ਼ਾਂ। ਪਰ ਉਸ ਦੇ ਬਾਵਜੂਦ ਜਿਵੇਂ ਇੱਥੇ ਹਿੰਦੂ ਵੋਟ ਬੈਂਕ ਦਾ ਉਹਨਾਂ ਦਾ ਘਟਿਆ ਤੇ ਜ਼ਿਆਦਾਤਰ ਹਿੰਦੂ ਜੋ ਵੋਟ ਹੈ ਉਹ ਭਾਰਤੀ ਜਨਤਾ ਪਾਰਟੀ ਵੱਲ ਗਈ ਹੈ, ਉਹ ਉਸ ਦਾ ਵੀ ਪਾਰਟੀ ਨੂੰ ਇੱਕ ਚਿੰਤਾ ਸੀ, ਜਿਸ ਕਾਰਨ ਪਾਰਟੀ ਨੇ ਅਮਨ ਅਰੋੜਾ ਹੋਰਾਂ ਨੂੰ ਲੈ ਕੇ ਆਂਦਾ ਹੈ। ਤੇ ਪਾਰਟੀ ਉਮੀਦ ਕਰ ਸਕਦੀ ਹੈ ਕਿ ਦਿੱਲੀ ਵਿਧਾਨ ਸਭਾ ਦੀਆਂ ਛੇਤੀ ਹੋਣ ਵਾਲੀਆਂ ਚੋਣਾਂ, ਉਹਨਾਂ ਵਿੱਚ ਵੀ ਇਹਨਾਂ ਦਾ ਜਿਹੜਾ ਫੈਸਲਾ ਅਰੋੜਾ ਹੋਰਾਂ ਵਾਲਾ, ਇਸ ਦਾ ਫੈਸਲਾ ਪਾਰਟੀ ਨੂੰ ਫਾਇਦਾ ਹੋਵੇਗਾ ਤੇ ਪੰਜਾਬ ਵਿੱਚ ਵੀ ਪਾਰਟੀ ਨੂੰ ਉਮੀਦ ਹੈ ਕਿ ਇਸ ਦਾ ਫਾਇਦਾ ਹੋਵੇਗਾ, ਕਿਉਂਕਿ ਉਹ ਧਿਆਨ ਦੇ ਕੇ ਪਾਰਟੀ ਦਾ ਜਥੇਬੰਦਕ ਢਾਂਚਾ ਮਜ਼ਬੂਤ ਕਰਨਗੇ, ਨਾਲ ਉਹਨਾਂ ਦੇ ਸ਼ੈਰੀ ਹੋਰੀ ਜਿਵੇਂ ਲਗਾਏ ਗਏ ਹਨ। ਪਰ ਜੋ ਅੱਜ ਦੀ ਜਨਤਾ ਹੈ, ਇਹ ਜਿਵੇਂ ਕਿਹਾ ਕਿ ਸਭ ਜਾਣਦੀ ਹੈ ਤੇ ਉਮੀਦ ਕਰਦੀ ਹੈ ਕਿ ਜੋ ਸਾਡੇ ਆਗੂ ਹਨ ਉਹ ਕਹਿਣੀ ਅਤੇ ਕਰਨੀ ਉੱਤੇ ਖਰੇ ਉਤਰਨ। ਇਕੱਲੇ ਬਿਆਨਬਾਜ਼ੀ ਨਾਲ ਕੰਮ ਨਹੀਂ ਹੁਣ ਚੱਲਦਾ। ਹੁਣ ਅਸੀਂ ਦੇਖੀਏ ਤਾਂ ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ ਜੀ, ਉਹ ਵੀ ਜ਼ਿਆਦਾ ਉਹਨਾਂ ਦਾ ਵੀ ਇਸ ਤਰ੍ਹਾਂ ਦਾ ਹੀ ਤਰੀਕਾ ਹੈ ਕਿ ਲੋਕ ਲੁਭਾਊ ਗੱਲਾਂ ਕਰਨੀਆਂ ਲੋਕਾਂ ਨੂੰ, ਤੇ ਉਹ ਇੱਕ ਵਾਰ ਦੋ ਵਾਰ ਤਾਂ ਕਾਮਯਾਬ ਹੋ ਜਾਂਦਾ ਹੈ, ਵਾਰ-ਵਾਰ ਕਾਮਯਾਬ ਨਹੀਂ ਹੁੰਦਾ। ਉੱਥੇ ਵੀ ਭਾਰਤੀ ਜਨਤਾ ਪਾਰਟੀ NDA ਨੂੰ ਜਿਵੇਂ ਪਿਛਲੀਆਂ ਲੋਕ ਸਭਾ ਚੋਣਾਂ ਵਿੱਚ ਝਟਕਾ ਲੱਗਿਆ, ਤੇ ਉਵੇਂ ਹੀ ਇਹ ਸਾਡੇ ਜੋ ਪੰਜਾਬ ਦੇ ਆਗੂ ਹਨ, ਚਾਹੇ ਭਗਵੰਤ ਮਾਨ ਜੀ ਮੁੱਖ ਮੰਤਰੀ, ਆਮ ਆਦਮੀ ਪਾਰਟੀ ਜਾਂ ਹੋਰ ਕੋਈ ਵੀ ਹੋਵੇ, ਇਹ ਸਮਝਣ ਦੀ ਲੋੜ ਹੈ ਕਿ ਹੁਣ ਬਿਆਨਬਾਜ਼ੀਆਂ, ਲੋਕਾਂ ਨੂੰ ਲੁਭਾਊ ਗੱਲਾਂ ਕਰਨ, ਗੱਪਾਂ ਮਾਰਨ ਨਾਲ ਗੱਲ ਨਹੀਂ ਚੜ੍ਹੇਗੀ, ਜੁਮਲੇਬਾਜ਼ੀ ਕਰਨ ਨਾਲ ਗੱਲ ਨਹੀਂ ਚੜ੍ਹੇਗੀ। ਕੁਛ ਨਾ ਕੁਛ ਜ਼ਮੀਨ 'ਤੇ ਆਪਾਂ ਨੂੰ ਕੰਮ ਕਰਨਾ ਪਵੇਗਾ, ਤਾਂ ਹੀ ਲੋਕ ਤੁਹਾਨੂੰ ਅੱਗੇ ਨੂੰ ਮੌਕਾ ਦੇਣਗੇ। ਨਹੀਂ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਭਾਈ ਅਸੀਂ ਤੀਜਾ ਬਦਲ ਜੋ ਨਵਾਂ ਤਲਾਸ਼ਿਆ ਸੀ ਤੇ ਉਹ ਵੀ ਸਾਨੂੰ ਬਹੁਤਾ ਫਿੱਟ ਨਹੀਂ ਬੈਠਿਆ। ਇਸ ਤਰ੍ਹਾਂ ਦਾ ਆਮ ਲੋਕਾਂ ਦਾ ਇਹ ਵਿਚਾਰ ਹੈ ਜਿਹੜਾ ਅਕਸਰ ਉੱਭਰ ਕੇ ਸਾਹਮਣੇ ਆਉਂਦਾ ਵੱਖ-ਵੱਖ ਤਰ੍ਹਾਂ ਤੋਂ। ਤੇ ਇਸ ਲਈ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਜਾਂ ਜਿਹੜੀਆਂ ਵੀ ਸਿਆਸੀ ਪਾਰਟੀਆਂ ਉਮੀਦ ਰੱਖਦੇ ਹਾਂ ਕਿ ਅਸੀਂ ਅੱਗੇ ਨੂੰ ਸੱਤਾ ਸੰਭਾਲੀਏ ਜਾਂ ਅਸੀਂ ਚੋਣਾਂ ਲੜ ਕੇ ਲੋਕਾਂ ਤੋਂ ਬਹੁਮਤ ਹਾਸਲ ਕਰੀਏ, ਫਤਵਾ ਹਾਸਲ ਕਰੀਏ, ਉਹਨਾਂ ਸਾਰਿਆਂ ਨੂੰ ਇਸ ਦਾ ਧਿਆਨ ਰੱਖਣ ਦੀ ਲੋੜ ਹੈ। ਤੇ ਇਹ ਅੱਜ ਦੀ ਸਾਡੀ ਵੇਲੇ ਦੀ ਗੱਲ ਸੀ। ਇਸ ਨੂੰ ਜੇ ਤੁਸੀਂ ਪਸੰਦ ਆਵੇ, ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ, ਆਪਣੇ ਕਮੈਂਟ ਜ਼ਰੂਰ ਦਿਓ। ਇਹ ਵੀ ਨਾਲ ਕਹਿਣਾ ਹੈ ਕਿ ਜੋ Punjabi Tribune ਦਾ Facebook ਪੇਜ ਹੈ, ਇਸ ਨੂੰ ਲਾਈਕ ਕਰੋ, ਇਸ ਨੂੰ ਸਬਸਕ੍ਰਾਈਬ ਕਰੋ। Punjabi Tribune ਦਾ YouTube channel ਹੈ, ਉਸ ਨੂੰ ਵੀ ਸਬਸਕ੍ਰਾਈਬ ਕਰੋ। ਅਤੇ ਹੁਣ Punjabi Tribune ਦਾ ਐਕਸ ਟਵਿੱਟਰ ਅਕਾਊਂਟ ਵੀ ਬਣਾਇਆ ਗਿਆ ਹੈ, ਜਿਸ ਦਾ ਹੈਂਡਲ ਹੈ P Tribune, PTRIBUNE Tribune online, ਤੇ ਉਸ ਨੂੰ ਵੀ ਤੁਸੀਂ ਆਪਣਾ ਵੱਧ ਤੋਂ ਵੱਧ ਫੋਲੋ ਕਰੋ। ਜਿਹੜੇ ਵੀ ਦਰਸ਼ਕ, ਜਿਹੜੇ ਵੀ Punjabi Tribune ਚਾਹਣ ਵਾਲੇ ਟਵਿੱਟਰ ਚਲਾਉਂਦੇ ਹਨ, ਤਾਂ ਉਸ ਨੂੰ ਜ਼ਰੂਰ ਤੁਸੀਂ ਫੋਲੋ ਕਰੋ, ਤਾਂ ਕਿ ਜੋ Punjabi Tribune 'ਤੇ ਜੋ ਕੁਛ ਵੀ ਸ਼ੇਅਰ ਕੀਤਾ ਜਾਂਦਾ ਹੈ, ਜੋ ਕੁਛ ਵੀ ਛਾਪਿਆ ਜਾਂਦਾ ਹੈ, ਉਹ ਤੁਹਾਨੂੰ ਨਾਲ ਦੀ ਨਾਲ ਪਹੁੰਚੇ। ਸੋ ਇਹ ਸੀ ਅੱਜ ਦੀ ਵੇਲੇ ਦੀ ਗੱਲ। ਭਲਕੇ ਇੱਕ ਹੋਰ ਨਵੇਂ ਵਿਸ਼ੇ ਨਾਲ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ। ਉਦੋਂ ਤੱਕ ਦਿਓ ਇਜਾਜ਼ਤ। ਧੰਨਵਾਦ, ਸ਼ੁਕਰੀਆ।